ਸਤਿ ਸ਼੍ਰੀ ਅਕਾਲ ਦੋਸਤੋ। ਬਾਈ ਜਮਾ ਤੋਹਫਾ ਗੱਡੀ ਲੈ ਕੇ ਆਇਆ ਤੁਹਾਡੇ ਵਾਸਤੇ, ਕਿਸੇ ਦੇ ਘਰੇ ਖੜੀ Alto ਬਾਈ, ਕਿਸੇ ਡੀਲਰ ਦੀ ਗੱਡੀ ਨਹੀਂ ਗੀ, ਬਿਲਕੁਲ ਘਰੇ ਖੜੀ ਹੈ ਜੀ। ਤੇ ਜਿਹੜਾ ਗੱਡੀ ਨੂੰ ਚਲਾਉਂਦੇ ਸੀਗੇ ਉਹ ਅੰਕਲ ਦੀ ਡੈਥ ਹੋ ਚੁੱਕੀ ਹੈ, ਬਸ ਇਹਨਾਂ ਨੇ ਮਜਬੂਰੀ ਦੇ ਵਿੱਚ ਹੀ ਵੇਚਣੀ ਹੈ ਗੱਡੀ। ਤੇ ਗੱਡੀ ਤੁਸੀਂ ਚੈੱਕ ਕਰੋ, ਗੱਡੀ ਇੱਕਦਮ ਐਂ ਕਹੋ ਵੀ ਤੋਹਫਾ ਹੀ ਆ। ਦਿੱਲੀ ਨੰਬਰ ਕਾਰ ਹੈ ਜੀ ਤੇ ਫਸਟ ਓਨਰ ਗੱਡੀ ਪਹਿਲਾਂ ਸੀਗੀ, ਹੁਣ ਇਹ ਸੈਕੰਡ ਓਨਰ ਹੋ ਚੁੱਕੀ ਹੈ, ਵੀ ਨਾਮ ਸੀ ਦਿੱਲੀ ਦੇ ਬੰਦੇ ਦੇ ਨਾਮ ਹੋਈ ਵੀ ਆ। ਤੇ ਕਾਗਜ਼ ਪੱਤਰ ਬਈ ਸਾਰੇ ਪੂਰੇ ਆ ਤੇ ਐਨਓਸੀ ਵਗੈਰਾ ਸਾਰਾ ਕੁਝ ਮਿਲੂਗੀ। ਮੈਂ ਤੁਹਾਨੂੰ ਦਿਖਾਊਂਗਾ ਸਾਰੀ ਗੱਡੀ। ਤੇ ਇੱਕ ਵਾਰ ਤੁਸੀਂ ਪਹਿਲਾਂ ਗੱਡੀ ਆਸੇ-ਪਾਸੇ ਚੈੱਕ ਕਰ ਲਓ, ਸਾਫ਼ ਪਈ ਆ ਕਾਰ ਜਮਾ, ਤੇ ਦੇਖ ਸਕਦੇ ਹੋ ਤੁਸੀਂ ਆਸੇ-ਪਾਸੇ ਨੂੰ। ਤੇ ਬਾਕੀ ਦੋ ਹਜ਼ਾਰ ਗਿਆਰਾਂ ਮਾਡਲ ਆ ਇਹ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਰਜਿਸਟ੍ਰੇਸ਼ਨ ਹੋਈ ਹੈ, ਵੀ ਇੱਕ ਹਿਸਾਬ ਦੀ ਬਾਰਾਂ ਮਾਡਲ ਹੀ ਆ। ਤੇ ਇੱਕ ਵਾਰ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿ ਨਾ, ਤੇ ਬਾਕੀ ਮੈਂ ਰੇਟ ਵੀ ਤੁਹਾਨੂੰ ਦੱਸੂਗਾ ਇੱਕ ਵਾਰੀ। ਪਹਿਲਾਂ ਤਾਂ ਸ਼ੇਅਰ ਕਰ ਦਿਓ ਦੱਬ ਕੇ ਬਾਈ। ਹੁਣ ਮੈਂ ਤੁਹਾਨੂੰ ਅੰਦਰੋਂ ਦਿਖਾ ਦਿੰਦਾ ਬਾਈ, ਸੀਟ ਕਵਰ ਚੜੇ ਹੋਏ ਆ ਤੇ ਪਿਛਲੇ ਸੀਟਾਂ ਦੇ ਵੀ ਸੀਟ ਕਵਰ ਪੂਰੇ ਵਧੀਆ ਚੜੇ ਹੋਏ ਆ, ਦੇਖ ਸਕਦੇ ਹੋ। ਅੰਦਰੋਂ ਗੱਡੀ ਬਾਈ ਇੰਟੀਰੀਅਰ ਦੀ ਇੱਕਦਮ ਐਂ ਕਹੋ ਵੀ ਨਵੀਂ ਪਈ ਆ ਜਮਾ। ਤੇ ਮੈਂ ਤੁਹਾਨੂੰ ਬਾਕੀ ਦਿਖਾ ਵੀ ਦਿੰਦਾ ਬਾਈ ਕੀ ਸਿਸਟਮ ਆ ਨਾ, ਤੇ ਆਪਾਂ ਸਟਾਰਟ ਕਰਕੇ ਵੀ ਦਿਖਾਵਾਂਗੇ। ਤੇ ਪਹਿਲਾਂ ਤਾਂ ਆਪਾਂ ਉਹ ਦਿਖਾ ਦਈਏ ਵੀ ਤੁਹਾਨੂੰ ਕਿੰਨੀ ਚੱਲੀ ਆ ਇਹ ਸਾਰਾ ਕੁਝ, ਕੋਈ ਓਹਲਾ ਨਹੀਂ ਇਹਦੇ ਵਿੱਚ ਨਾ, ਕਿਉਂਕਿ ਇਹਨਾਂ ਨੇ ਮਜਬੂਰੀ ਦੇ ਵਿੱਚ ਗੱਡੀ ਵੇਚਣੀ ਆ ਤੇ ਵੇਚਣੀ ਵੀ ਆ ਬਾਈ। ਤੇ ਸੰਪਰਕ ਲੈਣ ਵਾਲਾ ਬੰਦਾ ਹੀ ਕਰੇ। ਆ ਦੇਖੋ, ਇਹ ਬਾਈ ਗੱਡੀ ਚੱਲ ਚੁੱਕੀ ਆ ਇੱਕ ਲੱਖ ਚੁਤਾਲੀ ਹਜ਼ਾਰ ਚਾਰ ਸੌ ਸੈਂਤੀ ਕਿਲੋਮੀਟਰ ਤੇ ਗੱਡੀ ਬਾਈ ਨਾਂ ਦੀ ਇੰਨੀ ਚੱਲੀ ਹੋਈ ਆ, ਗੱਡੀ ਜਮਾਂ ਸਾਫ਼ ਪਈ ਆ। ਤੇ ਮੰਨ ਕੇ ਚੱਲੋ ਵੀ ਸੈਕੰਡ ਓਨਰ ਗੱਡੀ ਆ, ਇਹ ਸੈਕੰਡ ਓਨਰ ਗੱਡੀ ਆ ਤੇ ਹੁਣ ਤੁਹਾਡੇ ਥਰਡ ਓਨਰ ਹੋਊਗੀ ਜਿਹਨੇ ਲੈਣੀ ਆ ਬਾਈ। ਇੱਕ ਹਿਸਾਬ ਦੀ ਤੋਹਫਾ ਗੱਡੀ ਆ, ਮੰਨ ਕੇ ਚੱਲੋ ਬਾਰਾਂ ਮਾਡਲ ਕਾਰ ਆ। ਤੇ ਇੱਕ ਵਾਰ ਤੁਸੀਂ ਕਾਰ ਪਹਿਲਾਂ ਚੈੱਕ ਕਰੋ ਬਾਈ, ਤੇ ਮੈਂ ਤੁਹਾਨੂੰ ਸਟਾਰਟ ਵੀ ਕਰਕੇ ਦਿਖਾਣਾ, ਮੈਂ ਬੋਨਟ ਖੋਲ ਕੇ ਵੀ ਦਿਖਾਊਂਗਾ ਵੀ ਕੀ ਇਹਦਾ ਸਿਸਟਮ ਆ। ਤੇ ਇੰਜਨ ਦੀ ਮੰਨ ਕੇ ਚੱਲੋ ਜਿਸ ਹਿਸਾਬ ਨਾਲ ਬਾਈ ਗੱਡੀ ਬਾਰਾਂ ਮਾਡਲ ਹੈ, ਸਾਇਲੈਂਟ ਪਈ ਆ ਗੱਡੀ ਜਮਾਂ ਨਾ, ਜਿਵੇਂ ਕਿ Alto ਦੇ ਵਿੱਚ ਆਮ ਹੁੰਦਾਗਾ। ਹੁਣ ਮੈਂ ਤੁਹਾਨੂੰ ਇਹਦਾ ਉਹ ਖੋਲ ਕੇ ਵੀ ਦਿਖਾਉਣਾ ਤੇ ਬੋਨਟ ਚੱਕ ਕੇ ਦਿਖਾਉਣੇ ਆ ਆਪਾਂ ਤੁਹਾਨੂੰ ਵੀ ਅੰਦਰੋਂ ਦੇਖ ਸਕਦੇ ਹੋ, ਜਮਾਂ ਸਾਇਲੈਂਟ ਕਾਰ ਆ, ਕਿਸੇ ਪਾਸਿਓਂ ਕੋਈ ਉਹੋ ਜਿਹਾ ਨਹੀਂ ਹੈਗਾ। ਦੇਖੋ, ਇੰਜਨ ਵੀ ਵਧੀਆ ਪਿਆ ਹੈਗਾ ਇਹਦਾ, ਇੱਕ ਲੱਖ ਚੁਤਾਲੀ ਹਜ਼ਾਰ ਚਾਰ ਸੌ ਸੈਂਤੀ ਕਿਲੋਮੀਟਰ ਚੱਲ ਚੁੱਕੀ ਹੈ ਜੀ। ਬਾਕੀ ਥੋੜੀ ਸਾਫ਼ ਸੂਫ ਕਰਨ ਵਾਲੀ, ਇੰਜਨ ਚੰਗਾ ਪਿਆ, ਕੋਈ ਇੰਜਨ ਦੇ ਵਿੱਚੋਂ ਕੋਈ ਐਕਸਟਰਾ ਆਵਾਜ਼ ਨਹੀਂ ਆਉਂਦੀ ਗੀ, ਨਾਰਮਲ ਆਵਾਜ਼ ਆ ਜਮਾਂ। ਤੇ ਬਾਕੀ ਤੁਸੀਂ ਅੰਦਰੋਂ ਚੈੱਕ ਕਰ ਸਕਦੇ ਹੋ, ਕੋਈ ਆਵਾਜ਼ ਨਹੀਂ ਗੀ, ਜਿਵੇਂ ਕਿ ਆਮ ਗੱਡੀਆਂ ਖੜਕਣ ਲੱਗ ਜਾਂਦੀਆਂ, ਉਹਦੀ ਜਮਾਂ ਨਹੀਂ, ਬਿਲਕੁਲ ਹਿਸਾਬ ਦੇ ਨਾਲ ਕਾਰ ਚੱਲੀ ਹੋਈ ਹੈ ਜੀ। ਤੇ ਚੈੱਕ ਤੁਸੀਂ ਕਰ ਸਕਦੇ ਹੋ, ਇੰਜਨ ਗੇਅਰ ਦੀ ਵੀ ਕਾਰ ਓਕੇ ਪਈ ਆ, ਕਿਸੇ ਪਾਸਿਓਂ ਕੋਈ ਸ਼ਿਕਾਇਤ ਵਾਲੀ ਗੱਲਬਾਤ ਨਹੀਂ ਹੈਗੀ। ਤੇ ਮੈਂ ਨੰਬਰ ਉੱਤੇ ਪਾ ਦੂੰਗਾ ਜੇ ਕਿਸੇ ਵੀਰ ਨੇ ਲੈਣੀ ਆ। ਗੱਡੀ ਬਿਲਕੁਲ ਓਕੇ ਆ ਜੀ। ਟਾਇਰ ਦੀ ਗੱਲ ਕਰੀਏ, ਮੇਨ ਗੱਲ ਟਾਇਰਾਂ ਦੀ ਵੀ ਆ ਜਾਂਦੀ, ਟਾਇਰ ਵੀ ਬਾਈ ਇਹਦੇ ਚੰਗੇ ਪਏ ਆ, ਟਾਇਰ ਵੀ ਇੱਕਦਮ ਸਾਫ਼ ਪਏ ਆ। ਮੰਨ ਕੇ ਚਲੋ ਟਾਇਰ ਹਜੇ ਮਰਦੇ ਨਹੀਂ ਹੈਗੇ, ਚੰਗੇ ਟਾਇਰ ਪਏ ਆ, ਸੀਟ ਕੰਪਨੀ ਦੇ ਟਾਇਰ ਆ ਜੀ। ਤੇ ਟਾਇਰ ਚਾਰ ਹੀ ਵਧੀਆ ਪਏ ਆ, ਹਜੇ ਚੱਲਣਗੇ ਕਾਫੀ ਕਾਫੀ ਟਾਈਮ ਚੱਲਣਗੇ ਬਾਈ, ਹਜੇ ਟਾਇਰਾਂ ਤੁਹਾਨੂੰ ਪਾਉਣ ਦੀ ਲੋੜ ਨਹੀਂ ਪੈਂਦੀ। ਤੇ ਬਾਕੀ ਗੱਡੀ ਜਿਹਨੇ ਨਾਂ ਕਰਾਉਣੀ ਆ ਪੰਜਾਬ ਦੇ ਵਿੱਚ ਉਹ ਬੰਦਾ ਵੀ ਲੈ ਸਕਦਾ, ਤੇ ਦਿੱਲੀ ਦਿੱਲੀ ਦੇ ਬੰਦੇ ਨੇ ਲੈਣੀ ਆ ਦਿੱਲੀ ਦਾ ਬੰਦਾ ਵੀ ਲੈ ਸਕਦਾ।
ਬਾਕੀ ਸੀਏਟ ਕੰਪਨੀ ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ ਤੇ ਬਾਕੀ ਗੱਡੀ ਦੀ ਕੰਡੀਸ਼ਨ ਫੁੱਲ ਓਕੇ ਪਈ ਆ ਬਾਈ। ਜੇ ਕਿਸੇ ਬਾਈ ਨੇ ਲੈਣੀ ਆ ਤਾਂ ਸੰਪਰਕ ਕਰ ਸਕਦਾ। ਹੁਣ ਰੇਟ ਦੀ ਗੱਲ ਕਰੀਏ ਬਾਈ,
ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਪਾਇਆ।
ਆ ਬਾਕੀ ਮੌਕੇ ਤੇ ਬਾਈ ਘੱਟ ਵੱਧ ਜਾਊਗਾ, ਕੋਈ ਚੱਕਰ ਨਹੀਂਗਾ। ਉਹ ਉਹ ਚੀਜ਼ ਦਾ ਜਮਾ ਲੋਡ ਨਾ ਮੰਨਿਓ ਬਾਈ, ਗੱਡੀ ਪਸੰਦ ਕਰਨ ਵਾਲੇ ਬਣਿਓ। ਗੱਡੀ ਦਾ ਰੇਟ ਰੂਟ ਆ ਉੱਤੇ ਥੱਲੇ ਹੋ ਜਾਊਗਾ ਨਾ। ਗੱਡੀ ਸਾਫ਼ ਪਈ ਹੈ ਜੀ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜਮਾ ਹਿਸਾਬ ਨਾਲ ਚੱਲੀ ਹੋਈ ਆ ਗੱਡੀ। ਮਾੜੀ ਮੋਟੀਆਂ ਝਰੀਟਾਂ ਝਰੂਟਾਂ ਹੈਗੀਆਂ, ਉਹ ਤਾਂ ਚਲੋ ਹੋ ਜਾਂਦੀਆਂ ਹੁੰਦੀਆਂ ਕਵਰ, ਕੋਈ ਚੱਕਰ ਨਹੀਂਗਾ। ਤੇ ਬਾਕੀ ਤੁਸੀਂ ਇਹ ਗੱਡੀ ਖਰੀਦਣੀ ਹੈ ਤਾਂ ਖਰੀਦ ਸਕਦੇ ਹੋ, ਬਿਲਕੁਲ ਸਾਫ਼ ਆ ਕੰਡੀਸ਼ਨ ਦੀ ਕਾਰ, ਘੈਂਟ ਗੱਲਬਾਤ ਆ ਬਾਈ। ਤੇ ਜੇ ਕਿਸੇ ਬਾਈ ਨੇ ਲੈਣੀ ਆ ਸੰਪਰਕ ਜ਼ਰੂਰ ਕਰਿਓ। ਤੇ ਬਾਕੀ ਮੈਂ ਤੁਹਾਨੂੰ ਇਹ ਦੱਸ ਦਿੰਦਾ ਬਈ ਪਿੰਡ ਦੌਧਰ ਜ਼ਿਲ੍ਹਾ ਮੋਗਾ ਦੇ ਵਿੱਚ ਇਹ ਕਾਰ ਖੜੀ ਹੋਈ ਆ। ਸ਼ੇਅਰ ਕਰਿਓ ਦੱਬ ਕੇ ਬਾਈ, Alto ਦੇ ਸ਼ੌਕੀਨਾਂ ਵਾਸਤੇ ਤਾਂ ਘੈਂਟ ਵੀਡੀਓ ਆ ਪੂਰੀ, ਕਿਉਂਕਿ ਇਹੋ ਜਿਹੀ ਗੱਡੀ ਤੁਹਾਨੂੰ ਕਿਤੇ ਮਿਲਣੀ ਨਹੀਂ ਇੰਨੇ ਰੇਟ ਦੇ ਵਿੱਚ। ਗੱਡੀ ਬਾਰਾਂ ਮਾਡਲ ਆ, ਕੋਈ ਪੰਜ ਛੇ ਮਾਡਲ ਨਹੀਂ ਹੈਗੀ, ਬਾਰਾਂ ਮਾਡਲ ਕਾਰ ਆ ਜੀ, ਜਮਾ ਰੇਟ ਸਹੀ ਆ। ਬਾਕੀ ਤੁਸੀਂ ਦੱਸੋ ਵੀ ਤੁਹਾਨੂੰ ਕੀ ਹਿਸਾਬ ਕਿਤਾਬ 'ਚ ਚਾਹੀਦੀ ਆ, ਤੁਹਾਡੀ ਰੇਟ ਨਾਲ ਗੱਲਬਾਤ ਕਰ ਲਿਓ ਤੇ ਉਹ ਰੇਟ 'ਚ ਤੁਹਾਨੂੰ ਇਹ ਗੱਡੀ ਮਿਲ ਜੂਗੀ, ਕਿਉਂਕਿ ਗੱਡੀ ਦੇ ਸੀਟ ਕਵਰ ਵੀ ਚੰਗੇ ਆ। ਮਗਰਲੇ ਪਾਸੇ ਵੀ ਦਿਖਾ ਦਿੰਦਾ, ਬਹੁਤ ਸੋਹਣੀ ਕਾਰ ਹੈ ਜੀ, ਦੇਖ ਸਕਦੇ ਹੋ ਵਧੀਆ ਕੰਡੀਸ਼ਨ ਦੇ ਵਿੱਚ ਆ। ਮੰਨ ਕੇ ਚਲੋ ਟੇਪ ਟੂਬ ਮਿਊਜ਼ਿਕ ਸਿਸਟਮ ਵਗੈਰਾ ਲੱਗਿਆ ਹੋਇਆ ਸਾਰਾ, ਉਹ ਦੇਖ ਸਕਦੇ ਹੋ। ਤੇ ਘੈਂਟ ਗੱਲਬਾਤ ਆ ਸਾਰੀ A to Z। Interior ਦੀ ਬਹੁਤ ਸਾਫ਼ ਪਈ ਆ, ਮੇਨ ਇੰਟੀਰੀਅਰ ਦਾ ਹੁੰਦਾ ਤੇ ਬਾਹਰੋਂ ਹੁੰਦਾ ਨਾ, ਉਹ ਵਧੀਆ ਪਿਆ। ਇੰਜਨ ਗੇਅਰ ਦੀ ਓਕੇ ਪਈ ਆ। ਮੰਨ ਕੇ ਚਲੋ ਗੱਲਬਾਤ ਪੂਰੀ ਐਂਡ ਹੋਈ ਪਈ ਆ ਬਾਈ। ਤੇ ਕੋਈ ਬੰਦਾ ਇਹੋ ਜਿਹੀ ਕਾਰ ਤੁਹਾਨੂੰ ਮਿਲਣੀ ਨਹੀਂ ਗੀ, ਆਪਾਂ ਡੀਲਰਾਂ ਤੋਂ ਗੱਡੀਆਂ ਲੈ ਲੈਣੇ ਹੁੰਦੇ ਆ, ਪਰ ਆ ਘਰੇ ਖੜੀ ਆ ਗੱਡੀ, ਕੋਈ ਡੀਲਿੰਗ ਵਾਲਾ ਕੰਮ ਨਹੀਂ ਹੈਗਾ। ਇਹਨਾਂ ਨੇ ਵੈਸੇ ਵੇਚਣੀ ਆ, ਮਜਬੂਰੀ ਦੇ ਕਰਕੇ ਕਹਿ ਸਕਦੇ ਆ ਆਪਾਂ, ਤਾਂ ਵੇਚਣੀ ਆ। ਸ਼ੇਅਰ ਕਰ ਦਿਓ ਦੱਬ ਕੇ ਤੇ ਜੇ ਕਿਸੇ ਨੇ ਲੈਣੀ ਆ ਬਾਈ, ਉੱਤੇ ਸੰਪਰਕ ਨੰਬਰ ਦਿੱਤਾ ਹੋਇਆ, ਲੈ ਲਓ ਬਾਈ ਗੱਡੀ। ਤੇ ਇਹ ਨਹੀਂ ਪਤਾ ਵੇਚ ਹੀ ਜਾਣੀ ਆ, ਤੋਹਫਾ ਹੀ ਆ ਇੱਕ ਹਿਸਾਬ ਦਾ, ਕਦੇ ਕਦੇ ਮਿਲਦਾ ਹੁੰਦਾ ਇਹ ਤੋਹਫਾ। ਸ਼ੇਅਰ ਕਰ ਦਿਓ ਦੱਬ ਕੇ, ਫੈਮਿਲੀ ਕਾਰ ਆ ਬਾਈ। ਧੰਨਵਾਦ।